ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਖੋਸਾ ਕੋਟਲਾ। ਖੋਸੇ ਕੋਟਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਗੁਰਬਚਨ ਸਿੰਘ ਵੀਰ ਦੇ ਘਰ ਦੇ ਵਿੱਚ ਮੌਜੂਦ ਆ। ਦੋ ਜਾਨਵਰ ਤੁਹਾਡੇ ਲਈ ਹਾਜ਼ਰ ਆ ਮਿੱਤਰੋ, ਦੋਵੇਂ ਜਾਨਵਰ ਸੂਏ ਸਵਾਏ ਤਿਆਰ, ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਮਿਲੂਗਾ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਗੁਰਬਚਨ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਵੀਰੇ। ਅੱਛਾ ਗੁਰਬਚਨ ਬਾਈ, ਗੱਲ ਉਹ ਦੋ ਜਾਨਵਰ ਅੱਜ ਹਨਾ?
ਦੋ ਜਾਨਵਰ ਹੈ ਆਪਣੇ ਕੋਲ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਬਾਈ, ਕੀ ਡਿਟੇਲ ਹੈ ਇਹਦੀ?
ਆਹ ਝੋਟੀ ਥੱਲੇ 10 ਕਿਲੋ ਉੱਤੇ ਦੁੱਧ ਹੋ ਗਿਆ, ਕੱਟੀ ਨੂੰ ਚੁੰਘਾ ਕੇ ਮੌਜੂਦਾ ਯਾਰ, ਜਿਹੜਾ ਆਪਾਂ ਕੰਡੇ ਝੋਟੀ ਨੂੰ ਲਾ ਦੇਣਾ ਬੰਦੇ ਨੂੰ।
ਠੀਕ ਹੈ ਵੀਰੇ। ਬੱਚਾ ਬਾਈ ਇਹਦਾ?
ਹਾਂਜੀ, ਬੱਚਾ ਮਗਰ ਕੱਟੀ ਹੈ ਜੀ।
ਆ ਕੱਟੀ ਆ ਹੈ?
ਹਾਂਜੀ।
ਸੂਈ ਨੂੰ ਤਾਂ ਹੋ ਗਿਆ ਹੋਊਗਾ ਵੀ ਮਹੀਨਾ ਹਨਾ?
ਹਾਂ ਵੀ ਮਹੀਨੇ ਹੀ ਮੰਨੇ ਅਗਲਾ।
ਹਾਂ, ਮਹੀਨਾ ਹੋ ਗਿਆ ਹੋਊਗਾ ਬਾਈ।
ਹਾਂ, ਯਾਨੀ ਕਿ ਕੱਟੀ ਸੰਭੀ ਬੜੀ ਚੰਗੀ ਆ।
ਕੱਟੀ ਮਗਰ ਹੈ। ਕੱਟੀ ਚੰਗੀ ਹੈ ਕਿ ਸੀਮਨ ਸੂਮਨ ਦੀ ਹਨਾ?
ਹਾਂ, ਚੰਗੇ ਸੀਮਨ ਦੀ ਹੈ ਬਈ।
ਕੱਢੀ ਬਾਹਰ ਨੂੰ ਮਾੜਾ ਜਿਹਾ ਤੋਰੀ ਮੈਨੂੰ ਝੋਟੀ ਨੂੰ ਲਈ। ਦੁੱਧ 10 ਕਿਲੋ ਤੋਂ ਤਿਆਰ ਆ ਵੀਰੇ?
ਹਾਂ ਹਾਂ ਬਈ, ਤਾਂ 10 ਕਿਲੋ ਤਿਆਰ ਆ।
ਠੀਕ ਹੈ ਬਈ। ਚੋਣ ਚਾਣ ਕਿਵੇਂ ਲੱਗਾ?
ਅਗਲਾ ਦੋ ਡੰਗ ਚੋ ਕੇ ਤਸੱਲੀ ਕਰੇ।
ਠੀਕ ਹੈ, ਠੀਕ ਹੈ ਬਾਈ। ਠੰਡੀ ਸੀਲ ਹੈ?
ਹਾਂ ਹਾਂ ਵੀ, ਠੰਡੀ ਸੀਲ ਰੱਜ ਕੇ ਯਾਰ।
ਠੀਕ ਹੈ ਬਾਈ, ਠੀਕ ਹੈ। ਝੋਟੀ ਉਂਝ ਵੀ ਮੂੰਹ ਮੱਥੇ ਸੋਹਣੀ, ਪਾਲੀ ਪੁਲੀ ਕੱਦ ਵਾਲੀ ਆ।
ਉਹ ਥੋੜੀ ਤਲਿਆਰੇ ਦੀ ਹੈ ਨਾ, ਔਲ ਕਰਦੀ ਕਰਕੇ।
ਹੂੰ
ਉਹ ਜਿਹਨਾਂ ਦੇ ਘਰੋਂ ਲਿਆਂਦੇ ਉਹਨਾਂ ਦੇ ਸੰਗਲ ਹੀ ਪਾਏ ਸੀ ਯਾਰ।
ਹੂੰ ਕੱਦ ਕੁੱਦ ਬਹੁਤਾ ਝੋਟੀ ਦਾ ਹਨਾ ਬਾਈ? ਲਿਆ
ਹਾਂ, ਲੰਮੀ ਲੰਜੀ ਹੈ, ਇਹਦਾ ਵਧੂਗੀ। ਥਣ ਲੇਵਾ ਪਹਿਲੇ ਸੂਏ ਕਰਮਲ ਨੇ ਬਹੁਤ ਚੰਗਾ ਕੱਢਿਆ ਵਾ।
ਹੂੰ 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 ਤੇ ਰੇਟ ਬਾਈ ਇਹਦਾ?
ਰੇਟ 1.7 ਦੀ ਦੇ ਦਈਏ।
ਹਾਂ, ਦੁੱਧ ਸਾਰਾ ਪੀ ਕੇ ਹੁਣ ਵੀ ਹੋਇਆ। ਕਾਟੇ ਬਾਟੇ ਦੱਸ ਮੈਨੂੰ। ਹਾਂ ਨਾ, ਤੂੰ ਦੱਸਣਾ ਯਾਰ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ, ਤੇਰੇ ਤੇ ਹੀ ਗੱਲ ਨਿਬੜਨੀ ਅੱਜ।
ਬਸ ਤੂੰ ਕਰ ਦੇ, ਤੂੰ ਕਰ ਦੇ ਬਸ। 1.5 ਦੀ ਦੇ ਦਈਏ।
ਦੋ ਘਟਣ ਦਾ ਕੀ ਫਾਇਦਾ, ਦੋ ਤਾਂ ਮਾਨਤਾ ਨਹੀਂ ਹੁੰਦਾ। ਕਾਟੇ ਬਾਟੇ ਕਿਹਾ ਮੈਂ।
ਤੂੰ ਕਰ ਦੇ ਯਾਰ, ਜਿਵੇਂ ਤੂੰ ਕਰਦੇ।
ਕਿੰਨੇ ਦੀ ਹਾਂ ਨਾ ਕਰਦੇ?
ਬਸ ਤੂੰ ਕਰਨੀ ਹੈ।
ਨਹੀਂ, ਮੈਂ ਨਹੀਂ ਕਰਨੀ ਫਿਰ, ਮੇਰੇ ਹੋਰ ਗੱਲ ਆ। ਤੂੰ ਆ ਮਾਨ ਕਰ ਦੇਂਗਾ, ਹੋਰ ਆਏਗਾ ਤਾਂ।
ਪੂਰੇ ਲੱਖ ਦੀ ਦੇ ਦਾਂਗੇ ਯਾਰ। ਹਾਂ, ਮਾਨ ਕਰ ਦਾਂਗੇ ਯਾਰ, ਕੋਈ ਨਹੀਂ।
ਠੀਕ ਹੈ ਬਾਈ।
ਕੋਈ ਵੀਡੀਓ।
ਅੱਛਾ, 2 ਨੰਬਰ ਤੇ ਝੋਟੀ ਜਿਹੜੀ ਬਾਈ,
ਇਹਦਾ ਮੁੱਲ ਆਪਾਂ ਤੇਰੇ ਤੋਂ ਹੀ ਕਰਾ ਦੇਣਾ।
ਦੱਸ ਮੈਨੂੰ ਕਿੰਨਵਾਂ ਸੂਆ ਇਹ?
ਇਹ ਥੱਲੇ ਵੀ ਪਹਿਲਾ ਸੂਆ ਵਾ, ਸੂਈ ਨੂੰ ਹਜੇ 10 ਦਿਨ ਹੋ ਚੱਲੇ ਆ।
ਠੀਕ ਆ, ਠੀਕ ਆ।
ਕਹਿਣ ਵਾਲਾ ਤਾਂ ਕੋਈ ਜਿੰਨਾ ਮਰਜ਼ੀ ਵੀਰ ਭਰਾ ਕਵਾ ਲਵੇ, ਸਣੇ ਬੱਚੇ 8 ਕਿਲੋ ਦੁੱਧ ਹੋਊਗਾ।
ਹੁਣ ਐਨ ਕੰਡੇ ਵਾਲਾ?
ਹਾਂ ਬਈ, ਕੰਡੇ ਵਾਲਾ।
ਠੀਕ ਆ ਬਾਈ। ਕੱਟਾ ਮਗਰ ਕੇ ਕੱਟੀ ਆ ਗਈ?
ਕੱਟਾ ਵੀਰੇ ਮਗਰੇ ਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਸੂਈ ਨੂੰ ਬਈ 10-12 ਦਿਨ ਹੋ ਚੱਲੇ ਆ।
ਆ ਪਾਸਾ 19 ਕੀ ਰੱਖਦੀ ਸਾਈਡ ਤੇ?
ਰੱਖਦੀ ਐ ਵੀ, ਯਾਨੀ ਕਿ ਇੰਨੀ ਨਹੀਂ ਰੱਖਦੀ, ਉਹ ਮਾੜੀ ਮੋਟੀ ਆ।
ਹਾਂ, ਹੈਗਾ ਪਾਸਾ ਤਾਂ ਦੁੱਧ।
ਹੈਗਾ ਐਵੇਂ ਆਪਾਂ ਕੀ ਹੈ ਨਹੀਂ ਹਨਾ, ਮਾੜਾ ਮੋਟਾ।
ਹਾਂ, ਦੁੱਧ ਦਾ ਆਪਾਂ ਵੱਧ ਘੱਟ ਤਾਂ ਨਹੀਂ ਕਿਸੇ ਥਾਂ?
ਨਾ ਨਾ ਬਈ, ਜਿਹੜਾ ਪਾਸਾ ਉਹ ਘੱਟ ਹੁੰਦੀ, ਉਹ 'ਚ ਦੋ ਵੱਧ ਹੀ ਹੋਣੀ ਆ।
ਠੀਕ ਆ ਬਾਈ, ਠੀਕ ਆ। ਚੋਣ ਚਾਣ ਚੰਗਾ ਲੱਗਾ ਹੈ
ਬਈ ਪੂਰੀ ਪੋਲੀ ਸੀਲ ਠੰਡੀ ਆ।
ਠੀਕ। ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ 92,000 ਰੁਪਈਆ।
ਕਾਟੇ ਬਾਟੇ ਨਾ, ਉਹਦਾ ਮਾਣ ਹੁੰਦਾ ਤੁਹਾਨੂੰ, ਦੇਣੀ ਕਿੰਨੇ ਦੀ?
90 ਦੇ ਦਾਂਗੇ। ਕੋਈ ਨਾ ਕਰ ਦਾਂਗੇ ਯਾਰ ਮੌਕੇ ਤੇ।
ਕਿੰਨੇ ਕੁ ਕਰਦੇ ਫਿਰ? ਹਾਂ ਨਾ ਤਾਂ
ਆਪਾਂ ਮੁੱਲ ਹੀ ਨਹੀਂ ਇਹਦਾ ਕੀਤਾ।
ਨਹੀਂ, ਐ ਨਹੀਂ, ਨੇੜੇ ਗੱਲ ਕਰਦਾ।
1000 2000 ਛੱਡ ਦਾਂਗੇ।
ਠੀਕ ਹੈ ਬਾਈ, ਗੱਡੀ ਬਾਹਰੋਂ ਲਈ ਮਾੜਾ। 8 ਕਿਲੋ ਦੁੱਧ ਬੱਚੇ ਸਮੇਤ ਆ ਇਹਦੇ ਥੱਲੇ ਮਿੱਤਰੋ। ਸੂਆ ਪਹਿਲਾ, 10 ਕੁ ਮੰਨ ਲਓ 10 ਤੋਂ 15 ਦਿਨਾਂ ਦੇ ਵਿੱਚ ਕਰ ਸੂਆ ਹੈਗਾ ਵਾ।
ਹਾਂ,
ਮਗਰ ਕੱਟਾ ਵਾ ਇਹਦੇ, ਪਲੂਣ ਝੋਟੀ ਆ, ਬਾਈ ਰੱਖਦੀ ਆ। ਜ਼ਰੂਰ ਇਹ ਗੱਲ ਨੋਟ ਰੱਖਿਆ ਜੇ ਮਿੱਤਰੋ, ਬਾਈ ਦੇ ਵਿੱਚ ਦੁੱਧ ਦਾ ਕੋਈ ਵਾਧ ਘਾਟ ਨਹੀਂ ਹੈਗੀ, ਬਾਈ ਆ ਇਕੱਲੀ, ਦੇਖ ਸਕਦੇ ਹੋ ਤੁਸੀਂ। ਹੂੰ ਲਿਆ ਬਈ, ਸੋਹਣਾ ਜਿਹੜਾ ਸਰੀਰਕ ਬਣਤਰ ਆ, ਬਾਕੀ ਪਲੀ ਸਭੀ ਝੋਟੀ, ਗੋਲ ਗਾਲ ਚੰਗੀ ਆ।
ਬਾਕੀ ਪਲੀ ਸੰਭੀ ਹੈ ਯਾਰ, ਉਹ ਜੀ
ਸ਼ਕੀਨੀ ਚੰਗੀ ਆ ਝੋਟੀ ਚ। ਹੂੰ
ਸ਼ਕੀਨ ਆ ਮਾੜੀ, ਬਸ ਉੱਥੋਂ ਕੱਚ ਖਾ ਗਈ।
ਹੂੰ
ਬਾਕੀ ਦੂਜੇ ਸੂਏ ਨੂੰ ਕਰ ਜੂ ਪੱਧਰ ਯਾਰ।
ਹੂੰ
ਥੋੜਾ ਜਿਹਾ ਚੱਲ ਭਾਈ ਪਾ।
ਹੂੰ
ਜਿਹੜੀ ਗੱਲ ਹੈਗੀ ਉਹ ਆਪਾਂ ਸਾਫ ਹੀ ਆ।
ਲੈ ਮਿੱਤਰੋ, ਕੱਦ ਕੁੱਦ ਬਹੁਤ ਚੰਗਾ ਝੋਟੀ ਦਾ ਤੇ ਰੇਟ ਬਾਈ ਨੇ ਫੋਨ ਤੇ
ਕੱਦ ਕਰ ਬਾਕੀ ਲੋਲੀ ਪੋਲੀ ਆ, ਇਹ ਨੀ ਗੱਲ ਕੋਈ ਲਿੱਸੀ ਫਿੱਕੀ ਆ।
ਹੂੰ ਤੇਰੇ ਵਰਗੀ ਆ ਜਾਵਾ, ਤੂੰ ਕਿਹੜਾ ਲਿੱਸਾ ਫਿੱਕਾ, ਤੂੰ ਹੀ ਖਾ ਖਾ ਵੇ ਮੰਨਦਾ ਮੈਂ ਤੂੰ।
ਆਪਾਂ ਲਿਆਉਣੇ ਹੀ ਆਪਣੇ ਵਰਗੀਆਂ ਮੋਟੀਆਂ ਹੋਈਆਂ।
ਹਾਂ, ਅੱਛਾ, ਨੰਬਰ ਕਿੰਨਾ ਬਾਈ?
ਨੰਬਰ ਵੀਰੇ 7889258862।
ਇੱਕ ਵਾਰੀ ਹੋਰ ਆਉਣ ਦੇ।
7889258862।
ਲੈ ਮਿੱਤਰੋ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ। ਗੁਰਬਚਨ ਵੀਰ ਦੇ ਕੋਲ ਦੋ ਝੋਟੀਆਂ ਦੀ ਵੀਡੀਓ ਦਿਖਾਈ ਆ, ਦੋਵਾਂ ਦੀ ਜਾਣਕਾਰੀ ਲੈਤੀ ਆ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਤਸੱਲੀ ਕਰਨਾ ਤੁਹਾਡਾ ਆਪਣਾ ਹੱਕ ਆ। ਧੰਨਵਾਦ।